ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ NEWS HUT PUNJAB ਚੈਨਲ ਦੇ ਨਾਲ ਤੇ ਮੈਂ ਸਤਨਾਮ ਸਿੰਘ ਘਾਰੂ ਤੁਹਾਡਾ ਸਵਾਗਤ ਕਰਦਾ। ਇਸ ਵਕਤ ਅਸੀਂ ਖੜ੍ਹੇ ਹਾਂ ਪਿੰਡ ਮੰਦਰ ਕਲਾਂ, ਜਿੱਥੇ ਸ਼ਹੀਦ ਬਾਬਾ ਜੀਵਨ ਸਿੰਘ ਸਰਬ ਸਮਾਜ ਭਲਾਈ ਸੰਸਥਾ ਵੱਲੋਂ ਅ, ਮੀਟਿੰਗ ਕੀਤੀ ਗਈ ਆ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ। ਇਹ ਮੀਟਿੰਗ ਦਾ ਕੀ ਮੰਤਵ ਸੀਗਾ, ਆਪਾਂ ਗੱਲਬਾਤ ਕਰਦੇ ਹਾਂ ਅ, ਸੰਸਥਾ ਦੇ ਪ੍ਰਧਾਨ ਅ, ਨਵਦੀਪ ਸਿੰਘ ਜੀ ਦੇ ਨਾਲ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨਾ ਜੀ। ਅੱਜ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਰਬ ਸਮਾਜ ਭਲਾਈ ਸੰਸਥਾ ਵੱਲੋਂ ਸਾਰੇ ਫਤਿਹ ਪ੍ਰਵਾਨ ਕਰਨਾ ਜੀ। ਇਹ ਜੀ ਜਿਹੜਾ ਸਾਡਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਜੋ ਕਿ ਪਿੰਡ ਮੰਦਰ ਕਲਾਂ ਤੋਂ ਰਵਾਨਾ ਹੁੰਦਾ ਹੈ, ਉਸ ਦੇ ਸਬੰਧ ਵਿੱਚ ਦਾਸ ਦੇ ਗ੍ਰਹਿ ਵਿਖੇ ਅੱਜ ਮੇਰੀ ਸੰਸਥਾ ਦੇ ਜਿੰਨੇ ਵੀ ਅਹੁਦੇਦਾਰ, ਸੰਯੋਗੀ ਸੱਜਣ ਸਭ ਦੀ ਮੀਟਿੰਗ ਬੁਲਾਈ ਗਈ ਆ। ਉਸ ਦੇ ਸਬੰਧ ਵਿੱਚ ਨਗਰ ਕੀਰਤਨ ਦੇ ਸਬੰਧ ਵਿੱਚ ਵੱਖ-ਵੱਖ ਵਿਚਾਰਾਂ ਕੀਤੀਆਂ ਗਈਆਂ। ਇਹ ਨਗਰ ਕੀਰਤਨ ਆਪਣਾ ਦੋ ਤਿੰਨ ਸਤੰਬਰ ਨੂੰ ਆਪਣੇ ਪਿੰਡ ਤੋਂ ਰਵਾਨਾ ਹੁੰਦਾ ਜੀ ਹਰ ਸਾਲ ਦੀ ਤਰ੍ਹਾਂ, ਜੋ ਕਿ ਇਹ ਇੱਥੋਂ ਰਵਾਨਾ ਹੋ ਕੇ ਵੱਖ-ਵੱਖ ਪਿੰਡਾਂ ਵਿੱਚ ਦੀ ਪਹੁੰਚਦਾ ਹੁੰਦਾ। ਇਹ ਆਪਣੇ ਤਪ ਸਥਾਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਦਾ ਹੈ, ਜੋ ਕਿ ਸੰਗਤਾਂ ਦਾ ਇਸ ਵਾਰ ਵੀ ਬਹੁਤ ਵੱਡਾ ਉਤਸ਼ਾਹ, ਬਹੁਤ ਵੱਡੇ ਉਪਰਾਲੇ ਹੋਣ ਜਾ ਰਹੇ ਨੇ, ਕਿਉਂਕਿ ਇਹ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਦੇਸ਼ ਦੇ ਵਿੱਚ ਵੱਖ-ਵੱਖ ਕੋਨਿਆਂ 'ਤੇ ਮਨਾਇਆ ਜਾ ਰਿਹਾ ਅਤੇ ਦਾਸ ਵੱਲੋਂ ਵੀ ਮੈਂ ਨਵਦੀਪ ਸਿੰਘ ਮੰਦਰ ਔਰ ਸੰਸਥਾ ਦੇ ਸਰਪ੍ਰਸਤ ਸਰਦਾਰ ਸਾਧੂ ਸਿੰਘ ਜੀ ਚੇਅਰਮੈਨ, ਜਿਨ੍ਹਾਂ ਨੇ ਇਹ ਉਪਰਾਲਾ ਅੱਜ ਤੋਂ ਪੱਚੀ ਸਾਲ ਪਹਿਲਾਂ ਇਹ ਬਾਬਾ ਜੀ ਦਾ ਉਪਰਾਲਾ ਸ਼ੁਰੂ ਕੀਤਾ ਸੀ। ਅੱਜ ਪਰਮਾਤਮਾ ਨੇ ਉਸ ਸੰਗਤ ਨੂੰ ਉਪਰਾਲਾ ਬਖਸ਼ ਕੇ, ਉੱਦਮ ਬਖਸ਼ ਕੇ ਅੱਜ ਅਸੀਂ ਫੇਰ ਇਹ ਜਿਹੜਾ ਆਪਣਾ ਚੌਦ੍ਹਵਾਂ ਨਗਰ ਕੀਰਤਨ ਆਉਣ ਵਾਲੀ ਤਿੰਨ ਤਰੀਕ ਨੂੰ ਪਿੰਡ ਮੰਦਰ ਕਲਾਂ ਤੋਂ ਸਜਾ ਰਹੇ ਹਾਂ। ਪੰਜਾਂ ਪਿਆਰਿਆਂ ਦੀ ਅਤੇ ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਰਵਾਨਾ ਹੋਊਗਾ। ਮੈਂ ਜਿੰਨੀਆਂ ਸੰਗਤਾਂ ਨੂੰ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਆਪ ਜੀ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਆਪ ਸਿੱਖ ਸੰਗਤਾਂ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਸਭ ਤੋਂ ਵੱਡਾ ਸਹਿਯੋਗ ਦਿਓ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।